ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਪਟਿਆਲੇ ਹੋ
ਰੜ ਦੀ ਧਰਤੀ ਤੇ ਬਾਈ ਅੱਜ ਫਾਈਨਲ ਦਿਨ ਸੀਗਾ ਤੇ ਫਾਈਨਲ ਮੈਚ ਚੱਲ ਰਿਹਾ।
ਕਹਿੰਦੇ ਪਟਿਆਲੇ ਦੇ
ਰੱਖੜੇ ਵਾਲਾ ਜੀਵਾ ਬਾਈ ਬਾਲਾਂ ਪਾ ਰਿਹਾ।
ਸਾਹਮਣੇ ਮਨੀ ਟਰਾਈ ਕਰਦਾ
ਲਓ ਜੀ, ਬਾਲ ਜਿਹੜੀ ਡਾਟ ਹੋ ਗਈ ਵੀਰੇ, ਇਕੱਤੀ ਹਜ਼ਾਰ ਤੇ ਇੱਕੀ ਹਜ਼ਾਰ ਦੇ ਫੈਸਲੇ ਹੋ ਜਾਣਗੇ।
ਦਾ ਪਿੰਡ ਜਿੱਤਿਆ ਜਿੱਤਿਆ
ਲਓ ਜੀ, ਦੇਖੀ ਚੱਲੋ। ਤੇ ਜਿਹੜੇ ਜਿਹੜੇ ਭਰਾਵਾਂ ਨੇ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, YouTube channel ਨੂੰ ਬਾਈ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ।
ਦੀ ਖੇਡ ਰਖੜੇ
ਜੀਵਾ ਰੱਖੜੇ ਵਾਲਾ ਬਾਈ ਬਾਲਾਂ ਪਾ ਰਿਹਾ।
ਮਨੀ ਆ ਆਹ ਕਹਿੰਦੇ ਗੱਲ ਪਟਾਣੇ ਲੱਗੀ ਆ ਲੈ ਵੀ ਲਹਿਰੇ ਵਾਲਿਆ ਮੈਂ ਤੇ ਮੈਂ ਤੇ ਮੈਂ
ਲਓ ਜੀ, ਦੇਖੋ ਜੀ,
ਮੈਂ ਤੇ ਕਹਿੰਦਾ
ਤੇ
ਵਧੀਆ ਪ੍ਰਬੰਧ ਨੇ।
ਗੱਲ ਬਣੀ ਪਈ ਆ।
ਰੜ ਦੇ ਵਿੱਚ ਫਾਈਨਲ ਚੱਲ ਰਿਹਾ।
ਭਾਈ ਕਿਹਦੇ ਇਲਾਕੇ ਦੇ ਆ, ਜਿਸ ਇਲਾਕੇ ਦੇ ਕਹਿੰਦੇ ਸੰਦੀਪ ਦੀ ਯਾਰੀ ਜਿਹਨੇ ਲਿਖਿਆ ਗੁੱਡੀ ਜਦੋਂ
ਸਾਰੇ ਪਲੇਅਰ ਖੇਡੇ ਬਾਈ, ਅੱਜ ਫਾਈਨਲ ਦਿਨ ਸੀਗਾ। ਰਵੀ ਨੂਰਪੁਰ ਬੇਟ ਵਾਲਾ ਵੀ ਖੇਡਿਆ ਤੇ ਸੁੱਖਾ ਖੇਡਿਆ ਬਾਈ ਬਘੇਲੇ ਵਾਲਾ।
ਟਾਈਮ ਕੌਣ ਫਿਰ ਨਾਲ ਖਾਨ
ਰੱਖੜੇ ਵਾਲਾ ਜੀਵਾ ਬਾਈ ਫਾਈਨਲ ਖੇਡ ਰਿਹਾ।
ਸੱਚੀ
ਤੇ ਫਾਈਨਲ ਮੈਚ ਹੈਗਾ ਬਾਈ ਹੀਰੋ ਕਲਾਂ ਤੇ ਧੌਲਾ।
ਟੁੱਟਦਾ ਯਾਰ ਕਹਿਣ ਖਾ ਵੱਟਦੇ
ਧੌਲੇ 'ਚ ਖੇਡਦਾ ਬਾਈ ਬੱਬੀ ਉਸਪਾਲਾਂ ਵਾਲਾ।
ਹੁੰਦੇ ਵਾਲੇ ਜੇਬਾਂ ਲਾਉਂਦੇ ਅਸਲ ਦੇ ਵਿੱਚ ਉਹ ਯਾਰ ਨਹੀਂ ਹੁੰਦੇ,
ਸੁੱਖੀ ਵੀ ਆਊਟ ਹੋ ਗਿਆ ਬਾਈ, ਬੱਬੀ ਵੀ ਆਊਟ ਹੋ ਗਿਆ। ਲਓ ਜੀ, ਫਾਈਨਲ ਮੈਚ ਆ ਜੀ।
ਵਿੱਚ ਉਹ ਯਾਰ ਨਹੀਂ ਹੁੰਦੇ ਚੱਕਾਂ ਵਾਲਾ ਸੰਦੀਪ ਕਹਿੰਦੇ ਬੜਾ ਤਗੜਾ ਲਖਾਰੀ ਹੈ। ਉਹ ਸਾਹਮਣੇ ਕਹਿੰਦੇ ਦੇਖਾਂਗੇ ਇਧਰਲੇ ਪਾਸੇ।
ਲਓ ਜੀ,
ਬੱਲੇ ਗੱਭਰੂ ਉਧਰ ਜੀਵਨ ਭਗਤ
ਲਓ ਜੀ,
ਦੀ ਬਾਲ
ਏ ਹਾਏ ਮੇਰਾ ਰੱਬਾ,
ਹਾਏ ਓ ਮੇਰੇ ਰੱਬਾ।
ਚਾਰ ਆ ਜੀ, ਚਾਰ ਜਿਹੜੇ ਜੁੜ ਗਏ ਆ। ਸੂਰਜ ਅੱਖਾਂ ਦੇ ਵਿੱਚ ਪੈਂਦੇ ਹੀ ਹੁੰਦੇ ਆ ਤੇ ਲਾਟਾਂ ਵਰਗੇ ਕਿੱਥੇ ਟਿਕ ਕੇ ਬਹਿੰਦੇ ਹੁੰਦੇ ਆ।
ਲਓ ਜੀ,
ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਆ। ਕਿੱਦੋਂ ਕਿਤਨੇ ਬਣ ਗਏ?
ਲਓ ਜੀ, ਪੰਦਰਾਂ ਹੋਏ ਆ ਬਾਈ ਹਜੇ।
ਪੰਦਰਾਂ। ਇੱਕ ਸੌ ਸੱਤ ਰਹਿ ਗਏ ਬਾਈ, ਇੱਕ ਸੌ ਬਾਈ ਕਰ ਰਹੇ ਨਾ, ਤੇਈ, ਚੌਵੀ,
ਏ
ਦੇਖੋ ਜੀ, ਫਾਈਨਲ ਚੱਲਦਾ ਹੈ,
ਪੱਚੀ, ਇੱਕੀ, ਇੱਕੀ ਕਰ ਰਹੇ ਨਾ, ਇੱਕ ਸੌ ਛੇ ਰਹਿ ਗਏ। ਫਿਰ ਐਂ ਕਰਕੇ ਤੂੰ ਤਾਂ ਗਾਂਹ ਨੂੰ ਕਰੀ ਜਾਂਦਾ।
ਹਾਂ, ਇਹ ਬਿੱਲਾ
ਫਾਈਨਲ ਚੱਲਦਾ ਬਾਈ ਰੜ ਦੀ ਧਰਤੀ ਤੇ ਅੱਜ।
ਇੱਧਰ ਨੂੰ
ਇਕੱਤੀ ਹਜ਼ਾਰ ਤੇ ਇੱਕੀ ਹਜ਼ਾਰ ਦੇ ਫੈਸਲੇ ਹੋਣਗੇ।
ਸੰਘੇੜਿਆਂ ਵਾਲਾ, ਬਿੱਲਾ ਸੰਘੇੜਿਆਂ ਵਾਲਾ
ਲਾਈਵ ਦੀ ਰਾਖੀ ਬਿੱਲਾ ਬੈਠਾ, ਨੈਟਵਰਕ ਦਾ ਹਿਲਾਊਗਾ। ਲਾਈਵ ਦੀ ਰਾਖੀ
ਲਓ ਜੀ, ਲਓ ਜੀ ਬਾਈ ਜੀ, ਆਪਾਂ ਚੱਲਦੇ ਚੱਲਦੇ ਆਪਣੇ ਭਰਾ ਕੋਲੇ ਆ ਗਏ, ਜੱਜ ਕੋਲੇ। ਪਹਿਲਾਂ ਤਾਂ ਜੱਜ ਬਾਈ, ਕੀ ਹਾਲ ਚਾਲ ਨੇ?
ਵਧੀਆ ਭਾਜੀ, ਠੀਕ ਠਾਕ, ਤੁਸੀਂ?
ਠੀਕ ਹੋ ਬਾਈ?
ਉਧਰ ਭਰਾ ਹੈ ਲੁਧਿਆਣਾ ਇੰਡਸਟਰੀ ਵਾਲੇ
ਲਓ ਜੀ, ਮੈਚ ਵੇਖ ਰਹੇ ਆ ਬਾਈ। ਪੱਖੋਂ ਵਾਲੇ ਮੁੰਡੇ ਵੀ ਖੜੇ ਆ, ਗੋਗੀ ਖੜਾ, ਗਿੱਲ ਭਰਾ ਖੜਾ ਆਪਣਾ ਨਾ।
ਮੇਰਾ ਸਾਡਾ ਸੰਦੀਪ ਲਾਡੀ ਦਾ
ਲਓ ਜੀ, ਜਿੱਤ ਹਾਰ ਬਣੀ ਆਉਂਦੀ ਆ ਬਾਈ। ਸੈਮੀ ਫਾਈਨਲ ਦੇ ਵਿੱਚ ਅੱਜ ਫੇਰ ਟੀਮ ਪੱਖੋਂ ਦੀ ਹਾਰ ਚੁੱਕੀ ਹੈ ਬਾਈ।
ਲਾਡੀ ਕਹਿੰਦਾ ਨਾ ਰੱਬ ਤੋਂ ਮੰਗੀ ਖੀਰ ਕਦੇ ਤੋਂ ਛੱਕੇ ਦੇ
ਲਓ ਜੀ,
ਛੱਕੇ ਦੇ ਛੱਕਾ,
ਛੱਕਾ ਵੱਜਦਾ।
ਛੱਕੇ ਦੇ ਛੱਕਾ, ਛੱਕਾ ਵੱਜਦਾ।
ਲਓ ਜੀ,
ਉਹ ਮਣੀ ਕਹਿੰਦੇ ਛੇ ਜੁੜ ਗਿਆ।
ਫਾਈਨਲ ਚੱਲ ਰਿਹਾ ਬਾਈ।
ਹੀਰੋ ਵਾਲਾ ਕਹਿੰਦੇ ਪਿੱਟੂ ਇਹ ਕਿਵੇਂ ਬਾਲ ਪਾਉਂਦੇ ਫੜਿਆ ਹੋਇਆ ਇਹ ਗਰਾਊਂਡ ਦੇ ਵਿੱਚ ਅੱਜ
ਜੁੜੇ ਰਹੋ ਬਾਈ ਆਪਣੇ ਵਲੌਗ ਦੇ ਨਾਲ।
ਅੱਜ ਜਗਸੀਰ ਕੈਨੇਡਾ ਹੋਇਆ ਦਾ ਹੁਣ ਮੇਲਾ ਮੇਰੇ।
ਅੱਜ ਜੱਸ ਸਾਹਮਣੇ ਦਾ ਵੀ।
ਲਓ ਜੀ।
ਬਾਅਦ ਚ ਨਿਬੇੜ ਲਓ ਯਾਰ।
ਬਾਈ ਜੀ, ਟੀਮ ਜਿੱਤ ਗਈ ਬਾਈ, ਹੀਰੋ ਕਲਾਂ ਫਸਟ, ਧੌਲਾ ਸੈਕਿੰਡ ਜੀ। ਮਿਲਦੇ ਆ ਜੀ ਅਗਲੇ ਟੂਰਨਾਮੈਂਟ ਤੇ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਇਹ ਹੈ ਬਾਈ ਰੜ ਦਾ ਟੂਰਨਾਮੈਂਟ, ਜਿੱਤ ਗਈ ਟੀਮ ਹੀਰੋ ਕਲਾਂ ਦੀ ਤੇ ਸੈਕਿੰਡ ਰਹੀ ਆ ਟੀਮ ਧੌਲੇ ਦੀ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਾਹਮਣੇ ਹੀਰੋ।